ਕਿਵੇਂ, ਕੀ ਗੱਲ?
ਰੁਕ, ਦੱਸਦਾ ਤੈਨੂੰ, ਆ ਮੂਹਰੇ।
ਗੱਲ ਕੀ ਹੋਈ ਆ?
ਮੂਹਰਲੇ ਪਾਸੇ ਆ ਜਾ।
ਰੋਕ ਕਿਵੇਂ ਲਿਆ ਇੱਥੇ?
ਆ ਫੜ।
ਇਹ ਕੀ ਆ?
ਸਮਾਨ ਆ ਇਹ, ਅੱਧ ਵੇਚਾਂਗੇ।
ਕਿਉਂ?
ਤੇ ਹੋਰ, ਤੇ ਆਪਾਂ ਨੂੰ ਕੀ ਦਿੰਦਾ? 200 ਰੁਪਈਆ ਦਿੰਦਾ ਪੁੜੀ ਮਾਰ, ਨਾ ਤੇਲ ਪਵਾ ਦਿੰਦਾ।
ਪਤਾ ਨਾ ਲੱਗ ਜੇ।
ਉਹ ਮੇਰੀ ਟੈਨਸ਼ਨ, ਤੂੰ ਕਾਹਤੋਂ ਟੈਨਸ਼ਨ ਲਈ ਜਾਂਦਾ?
ਇਹ ਗੱਲਾਂ ਨਾ।
ਟੈਨਸ਼ਨ ਕਾਹਤੋਂ ਲੈਣਾ?
ਕੀ ਹਾਲ ਆ ਬਾਈ? ਠੀਕ ਆ, ਠੀਕ ਆ।
ਕੀ ਹਾਲ ਆ ਬਾਈ?
ਠੀਕ ਆ, ਠੀਕ ਆ, ਤੁਸੀਂ ਸੁਣਾਓ?
ਕੀ ਹਾਲ ਆ?
ਵਧੀਆ, ਵਧੀਆ।
ਤੂੰ?
ਮੈਂ ਤਾਂ ਇੱਥੇ ਤੁਹਾਡੀਆਂ ਗੱਲਾਂ ਸੁਣਦਾ ਸੀ।
ਕੀ ਗੱਲਾਂ ਸੁਣਦਾ ਸੀ?
ਇੰਨੇ ਤਾਂ ਨਹੀਂ ਮੇਰਾ ਡੈਡੀ ਪੈਸੇ ਦਿੰਦਾ ਯਾਰ, ਫਿਰ ਵੀ ਤੁਸੀਂ ਬੇਈਮਾਨੀ ਕਰਦੇ ਬਾਈ।
ਨਹੀਂ ਯਾਰ, ਅਸੀਂ ਕੋਈ ਬੇਈਮਾਨੀ ਕੀਤੀ ਆ?
ਮੈਂ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ, ਮੇਰੀ ਸੁਣੋ ਗੱਲ।
ਓਏ, ਇਹ ਤਾਂ ਭਰਾਵਾ ਦੂਜਿਆਂ ਨੂੰ ਦੇਣਾ ਸਮਾਨ, ਮੁੰਡੇ ਦਾ ਫੋਨ ਆਇਆ ਸੀ।
ਨਹੀਂ, ਮੈਂ ਦੱਸੂਗਾ ਡੈਡੀ ਨੂੰ, ਨਹੀਂ ਮੈਨੂੰ ਦਿਓ ਸਮਾਨ ਤੁਸੀਂ।
ਤੂੰ ਕੀ
ਮੈਂ ਵੀ ਸਵਾਦ ਦੇਖਣਾ ਬਾਈ ਯਾਰ।
ਓ ਯਾਰ, ਤੂੰ ਰਹਿਣ ਦੇ ਇਹਨਾਂ ਚੀਜ਼ਾਂ ਦੇ।
ਹਾਂ।
ਨਹੀਂ ਬਾਈ ਯਾਰ, ਮੈਨੂੰ ਦਿਓ ਤੁਸੀਂ ਸਮਾਨ, ਨਹੀਂ ਮੈਂ ਡੈਡੀ ਨੂੰ ਦੱਸ ਰਹੀ ਸਾਰੀਆਂ ਗੱਲਾਂ।
ਚੱਲ ਦੇ ਦੇ ਯਾਰ ਥੋੜਾ ਜਿਹਾ। ਐਵੇਂ ਬੇਇੱਜ਼ਤੀ ਹੋ ਗਈ ਸਰਪੰਚ ਮੂਹਰੇ, ਸਰਪੰਚ ਨੇ ਆਖਣਾ ਤੁਹਾਨੂੰ
ਤੁਹਾਡੀ ਗੱਲ ਮੈਂ ਨਹੀਂ ਕਰਦਾ, ਤੁਸੀਂ ਮੇਰੀ ਗੱਲ ਨਹੀਂ ਕਰਨੀ, ਠੀਕ ਹੈ?
ਗੱਲ ਨਾ ਕਰੀਂ ਫਿਰ ਯਾਰ।
ਮੈਂ ਗੱਲ ਨਹੀਂ ਕਰਦਾ ਤੁਹਾਡੀ।
ਹੋਰ ਯਾਰ, ਸਰਪੰਚ ਨੇ ਆਖਣਾ ਆਪ ਮੈਂ ਤੁਹਾਨੂੰ ਲੱਖਾਂ ਰੁਪਈਆਂ ਦਾ ਸਮਾਨ ਫੜਾਈ ਜਾਂਦਾ ਬਿੱਲ।
ਯਾਰ ਉਹਨੇ
ਉਹਦੇ ਕੋਲੇ ਗੱਲ ਨਹੀਂ ਕਰਨੀ।
ਤੇ ਕਿਤੇ ਇਹ ਨਾ ਹੋਵੇ ਲੈ ਕੇ ਵੀ ਸਮਾਨ ਫੇਰ ਪਰਦਾ ਫਾਸ਼।
ਨਹੀਂ, ਫੇਰ ਨਹੀਂ ਮੈਂ ਦੱਸਦਾ ਬਾਈ।
ਚੱਲ ਫੇਰ ਠੀਕ।
ਗੱਲਾਂ ਮੈਂ ਤੁਹਾਡੀਆਂ ਸਾਰੀਆਂ ਸੁਣ ਲਈਆਂ।
ਚੱਲ ਠੀਕ ਹੈ ਯਾਰ।
ਮੈਂ ਤੁਹਾਡੀ ਗੱਲ ਜਮਾਂ ਨਹੀਂ ਕਰਦਾ ਬਾਈ।
ਹਾਂ, ਸਮਾਨ ਲੈ ਲਾ, ਸਮਾਨ ਦਾ ਕੋਈ ਚੱਕਰ ਨਹੀਂ।
ਆਪਾਂ ਨੂੰ ਕੀ ਆ ਯਾਰ।
ਫੜ। ਅੱਧਾ ਹੀ ਦੇ ਦੇ ਤੈਨੂੰ।
ਬਸ ਠੀਕ ਆ, ਕੋਈ ਗੱਲ ਨਹੀਂ, ਮੈਂ ਤੁਹਾਡੀ ਗੱਲ ਨਹੀਂ ਕਰਦਾ।
ਹੁਣ ਦੱਸੀਂ ਨਾ।
ਦੱਸੀਂ ਨਾ।
ਨਹੀਂ, ਨਹੀਂ, ਮੈਂ ਨਹੀਂ ਦੱਸਦਾ।
ਚੱਲ ਠੀਕ ਆ, ਓਕੇ।
ਜਾ।
ਕਰ ਲੋ ਚੋਰੀ, ਚੋਰਾਂ ਨੂੰ ਚੋਰ ਪੈ ਗਏ।
ਅਮਲੀ ਕੋਲੋਂ ਚੱਲਦੇ ਆ, ਉਹਨੂੰ ਪੁੱਛਦੇ ਆ ਕਿਵੇਂ ਲਾਉਂਦੇ ਆ ਚਿੱਟਾ ਚੁੱਟਾ ਜਿਹਾ, ਫਿਰ ਉਹਨੇ ਨਜ਼ਾਰਾ ਦਾ ਦੇਖਦੇ ਆ, ਇੱਥੇ ਬੈਠਾ ਹੋਣਾ। ਉਹ ਕਿਵੇਂ ਆ ਅਮਲੀਆ?
ਠੀਕ ਆ ਸਰਪੰਚ ਸਾਹਿਬ।
ਬਣਿਆ ਸਰੀਰ ਸੂਰ ਕੇ ਬਣਾਵਾਂ ਸਰੀਰ ਤੇਰਾ ਮੈਂ?
ਓ ਯਾਰ, ਆਹ ਤਾਂ ਪੁੰਨ ਹੀ ਖੱਟ ਲਿਆ ਯਾਰ ਸਰਪੰਚਾ ਯਾਰ।
ਪੁੰਨ ਤਾਂ ਖੱਟ ਲਿਆ, ਮੇਰੀ ਗੱਲ ਸੁਣ। ਹਾਂ। ਸਮਾਨ ਤਾਂ ਹੈਗਾ ਆਪਣੇ ਕੋਲੇ, ਠੀਕ ਆ?
ਸਮਾਨ ਹੈਗਾ?
ਸਮਾਨ ਹੈਗਾ, ਆ ਫੜ।
ਓਏ ਵਾਹ ਤੇਰੇ, ਵਾਹ।
ਨਾਲੇ ਤਾਂ ਮੈਨੂੰ ਗੱਲ ਸਿਖਾ ਦੇ।
ਹਾਂ।
ਠੀਕ ਆ, ਵੀ ਕਿਵੇਂ ਲਾਉਂਦੇ ਆ, ਤੇ ਨਾਲੇ ਤੂੰ ਲਾ ਲਈਂ ਵਿੱਚੋਂ।
ਅੱਛਾ।
ਹਾਂ।
ਠੀਕ ਆ, ਲਵਾ ਦਿੰਨੇ ਆ ਤੀਆਂ ਤੇਰੀਆਂ ਯਾਰ, ਗੱਲਾਂ ਕਿਹੜੀਆਂ ਕਰਦਾ?
ਲਾ ਕੇ ਕੀ ਹੋ ਜਾਂਦਾ ਬਈ, ਇਹ ਲਾ ਕੇ ਕੀ ਹੋ ਜਾਊਗਾ?
ਓ ਰੱਬ ਨਾਲ ਗੱਲਾਂ ਹੋਣਗੀਆਂ।
ਰੱਬ ਨਾਲ ਵੀ ਗੱਲਾਂ ਬਈ?
ਤੂੰ ਵੇਖੀ ਚੱਲ, ਹਾਂ।
ਦੱਸ ਯਾਰ ਮੈਨੂੰ ਕਿਵੇਂ ਲਾਉਂਦੇ ਨੇ, ਮੈਂ ਵੀ ਰੱਬ ਨਾਲ ਗੱਲਾਂ ਕਰਨੀਆਂ।
ਸਰ ਜੀ ਵੇਖੀਂ। ਐਂ ਕਰਨਾ, ਵੇਖੀਂ ਆ ਹੁਣ।
ਮੈਂ ਵੇਖੀ ਜਾਂਦਾ ਬਈ, ਬਸ।
ਬਸ ਬਈ ਨਹੀਂ ਕੰਮ।
ਆਹ ਤਾਂ ਸਵਾਦ ਆ ਗਿਆ ਆ, ਫੜ।
ਮੈਨੂੰ ਵੀ ਦੇ ਆ ਪੰਨੀ ਵੀ।
ਲੈ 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 ਲੈ, ਕਰ ਤੂੰ ਭੈਣ ਚ, ਨਜ਼ਾਰੇ ਆਈ ਜਾਂਦੇ ਆ।
ਐ ਕਰਕੇ ਬਈ?
ਹਾਂ, ਲਾ ਲਾ। ਹਾਂ, ਵਾਹ ਬਈ ਵਾਹ, ਸਿੱਖ ਜੇਗਾ ਵੱਲ, ਨਾਲੇ ਮੇਰੇ ਕੋਲੇ ਆਇਆ ਕਰ ਚੁੱਪ ਕਰਕੇ।
ਬਈ ਯਾਰ, ਇਹ ਸਾਰੇ ਘੁੰਮਣ ਲੱਗ ਗਏ ਬਈ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਹਿਲੀ ਵਾਰ ਹੁੰਦਾ ਹੀ ਆ ਮਾੜਾ ਮੋਟਾ।
ਬਈ ਆ।
ਹਾਂ, ਉੱਠ ਖੜਾ ਹੋ ਪਤੰਦਰਾ, ਡਿੱਗ ਹੀ ਪਿਆ ਤੂੰ ਤਾਂ।
ਵੇਖ ਲੈ ਫੌਜੀਆ, ਸਰਪੰਚ ਦਾ ਮੁੰਡਾ।
ਹਾਂ ਯਾਰ, ਲੱਗਦਾ ਤਾਂ ਸਰਪੰਚ ਦਾ ਮੁੰਡਾ ਹੀ ਆ ਬਈ।
ਹਾਂ।
ਆਹ ਤਾਂ ਕਮਾਲ ਹੋ ਗਈ ਯਾਰ।
ਸਹੀ ਆ, ਵੇਖ ਲੈ।
ਹਾਂ।
ਵੀ ਲੋਕਾਂ ਦੇ ਮੁੰਡੇ ਨਸ਼ੇ ਤੇ ਲਾਏ ਆ।
ਹਾਂ।
ਤੇ ਆਪਦਾ ਵੇਖ, ਵੇਖ ਕਿਵੇਂ ਡਿੱਗਦਾ ਫਿਰਦਾ।
ਸਹੀ ਗੱਲ, ਸਹੀ ਗੱਲ।
ਹੁਣ ਸੇਕ ਲੱਗੂਗਾ ਸਰਪੰਚ ਨੂੰ।
ਬਈ, ਅੱਜ ਜਦੋਂ ਆਪਦੇ ਘਰ ਨੂੰ ਲੱਗਦੀ ਆ, ਫੇਰ ਹੀ ਪਤਾ ਲੱਗਦਾ। ਹੁਣ ਪਤਾ ਲੱਗੂਗਾ ਨਾ।
ਹਾਂ।
12-13 ਕਿੱਲੇ ਜਿਹੜੀ ਦੇਖੀ, ਇਹ ਵੀ
ਇਹ ਵੀ ਉੱਡ ਜਾਣੀ ਐ, ਇਹ ਵੀ ਉੱਡ ਜਾਣੀ ਐ।